ਕੀ ਹਾਲ ਚਾਲ ਜੀ ਦੋਸਤੋ? ਵਧੀਆ। ਕਹਿੰਦੇ ਆ ਜੀ ਇੱਕ ਰੁੱਖ ਤੇ ਸੌ ਸੁੱਖ। ਕਿੰਨੇ ਕਿੱਲਿਆਂ ਚ ਹੋਣਾ ਚਾਚਾ? ਕਿੱਲੇ ਜਾਊਗਾ, ਅੱਧੇ ਕਿੱਲੇ ਚ?
ਅੱਧੇ ਕਿੱਲੇ ਚ।
ਪੁੱਛ ਪੁੱਛ ਕੇ ਭੈਣ ਦੀ ਵੀਡੀਓ ਬਣਾਉਂਦਾ ਖੜਾ।
ਨਹੀਂ, ਗੱਲ ਤਾਂ ਕਰਨੀ ਪੈਂਦੀ ਹੈ ਫਿਰ ਕਾਕੇ। ਗਾਲੀ ਗਲੋਚ ਨਹੀਂ।
ਲੱਗਾ ਤਾਂ ਪੈਂਦਾ ਉਹਦੇ ਤੇ ਆਪਣੇ ਕੀ ਖੂਹ ਦੇ ਉੱਤੇ ਆ।
ਆ ਦੇਖੋ ਜੀ, ਬੜਾ ਤਕੜਾ ਬੋਹੜ ਦਾ ਰੁੱਖ ਹੈਗਾ ਤੇ ਆ ਦੇਖੋ ਜਾਨਵਰਾਂ ਵਾਸਤੇ ਪਾਣੀ ਵਾਸਤੇ ਟੰਗਿਆ ਹੋਇਆ ਬਰਤਨ।
ਸੌ ਸਾਲ ਪੁਰਾਣਾ ਜੀ ਰੁੱਖ, ਸੌ ਸਾਲ ਪੁਰਾਣਾ ਰੁੱਖ ਆ।
ਡੇਢ ਸੌ ਸਾਲ ਹੈਗਾ, ਡੇਢ ਸੌ। ਜਾ ਦੇ ਤਣੇ ਵੇਖੋ, ਵੇਖ, ਇਹ ਤਾਂ ਬੰਦਾ ਘੰਟਾ ਘੁੰਮਦਾ ਰਵੇ ਤਾਂ ਨਹੀਂ ਬੰਦਾ ਇੱਥੋਂ ਮੁ- ਮੁਕਾ ਸਕਦਾ, ਵੇਖ।
ਬੋਹੜ ਤੇ।
ਹੋਰ ਹਟ ਵੀਡੀਓ ਆ ਗਈ ਹੋਣੀ ਵਿੱਚ।
ਹਵਾ ਤਾਂ ਯਾਰ ਤਾਂ ਵਧੀਆ ਚੱਲਦੀ ਇੱਥੇ।
ਆਏ ਤਾਂ ਨਿਆਰਾ ਖੇਤਾਂ 'ਚ।
ਇੱਥੇ ਇਹ ਤਾਂ ਨਹੀਂ ਭੈਣ ਚੋ ਲੋ ਚੱਲਦੀਆਂ ਕੁਛ ਨੀ।
ਆ ਖਾਲੇ ਵੜ ਕੇ ਸੌ ਜਾਵੇ।
ਕੁਛ ਨਹੀਂ, ਇੱਥੇ ਵਿਛਾਇਆ ਹੋਵੇ ਉਹ ਪਰੇ ਕਰਕੇ ਤੇ।
ਨੂੰ ਸੇਠ ਨੂੰ ਆਖਾਂਗੇ ਦੋ ਲਿਆ ਦੇ ਮੰਜੇ।
ਇਹ ਕਿੱਡਾ ਬੋਹੜ ਜੀ। ਵੀਡੀਓ ਨੂੰ ਵੱਧ ਤੋਂ ਵੱਧ ਯਾਰ ਸ਼ੇਅਰ ਜ਼ਰੂਰ ਕਰ ਦਿਓ, ਪਹੁੰਚਾ ਦਿਓ ਗਰੁੱਪਾਂ 'ਚ।